ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਗੁਰਦੁਆਰਾ ਸ੍ਰੀ ਹਰਿਗੋਬਿੰਦਗੜ੍ਹ ਸਾਹਿਬ, ਮੋਰਿੰਡਾ ਰੋਡ, ਕੁਰਾਲੀ। ਸੋ ਅੱਜ ਇੱਥੇ ਨੌਜਵਾਨ ਸਭਾ ਦੇ ਵੱਲੋਂ ਸਮਾਗਮ ਕੀਤਾ ਜਾ ਰਿਹਾ ਹੈ। ਕੀਰਤਨ ਦਰਬਾਰ ਚੱਲ ਰਹੇ ਨੇ, ਲੰਗਰ ਵੀ ਚੱਲ ਰਹੇ ਨੇ ਅਤੇ ਜੋ ਜਥੇ ਆਏ ਹੋਏ ਨੇ, ਆਪਾਂ ਤੁਹਾਨੂੰ ਉਹਨਾਂ ਦੇ ਕੀਰਤਨ ਵੀ ਦਿਖਾਉਂਦੇ ਆ ਤੇ ਸੰਗਤਾਂ ਦੇ ਨਾਲ ਗੱਲਬਾਤ ਵੀ ਕਰਦੇ ਆ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਚੱਲ ਰਹੀਆਂ ਨੇ ਤੇ ਆਓ ਦਿਖਾਉਂਦੇ ਆ ਤੁਹਾਨੂੰ ਇਹ ਪੂਰੀ ਜਾਣਕਾਰੀ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰ੍ਹਾਂ ਗੁਰੂ ਚਰਨ ਦੇ ਨਾਲ ਜੁੜੇ ਰਹਿਣ। ਹੁਣ ਬੇਨਤੀ ਹੈ ਆਪ ਸੰਗਤਾਂ ਦੇ ਦਰਮਿਆਨ ਕੀਰਤਨੀ ਜਥਾ ਫਤਿਹਗੜ੍ਹ ਸਾਹਿਬ ਤੋਂ ਪਵਿੱਤਰ ਭਾਵ ਧਰਤੀ ਤੋਂ ਪਹੁੰਚੇ ਨੇ। ਮੈਂ ਉਹਨੂੰ ਬੇਨਤੀ ਕਰਾਂਗਾ ਕਿ ਆਪ ਸਟੇਜ ਤੇ ਸ਼ੋਭਿਤ ਹੋਣ, 11 ਤੋਂ ਲੈ ਕੇ 12:30 ਵਜੇ ਤੱਕ ਡੇਢ ਘੰਟੇ ਦੇ ਲਈ ਸੰਗਤਾਂ ਨੂੰ ਕੀਰਤਨ ਦੇ ਦੁਆਰਾ ਨਿਹਾਲ ਕਰਨ।
ਜਲ ਨਾ ਬੁਝੀ ਸੀਤਲ ਹੋਏ। ਸਤਿਗੁਰ ਕਾ ਦਰਸ਼ਨ ਸਤਿਗੁਰ ਕਾ ਦਰਸ਼ਨ ਪਾਏ ਜੀਉ। ਸੁਣ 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 ਜੀਵਾ ਤੇਰੀ ਬਾਣੀ, ਤੇਰੀ ਬਾਣੀ। ਸੁਣ ਸੁਣ ਜੀਵਾ ਤੇਰੀ ਬਾਣੀ, ਸੁਣ ਸੁਣ ਜੀਵਾ ਤੇਰੀ ਬਾਣੀ, ਸੁਣ ਸੁਣ ਜੀਵਾ ਤੇਰੀ।
ਕੀ ਨਾਮ ਹੈ ਬੇਟਾ?
ਅਗਮਜੀਤ ਸਿੰਘ।
ਅੱਜ ਕਿੱਥੇ ਆਏ ਹੋਏ ਤੁਸੀਂ?
ਮੈਂ ਜੀ ਗੁਰਦੁਆਰੇ ਹਰਿਗੋਬਿੰਦਗੜ੍ਹ ਕੁਰਾਲੀ।
ਅੱਛਾ, ਕੀ ਚੱਲ ਰਿਹਾ ਇੱਥੇ?
ਇੱਥੇ ਜੀ ਸਮਾਗਮ ਚੱਲ ਰਿਹਾ।
ਅੱਛਾ, ਤੁਸੀਂ ਅੱਜ ਸਮਾਗਮ ਦੇ ਵਿੱਚ ਕੀ ਕਰ ਰਹੇ ਹੋ?
ਅਸੀਂ ਸੇਵਾ ਕਰ ਰਹੇ ਹਾਂ।
ਅੱਛਾ, ਕੀਰਤਨ ਵੀ ਸੁਣ ਰਹੇ ਹੋ?
ਹਾਂਜੀ।
ਅੱਛਾ, ਤੇ ਪਹਿਲਾਂ ਵੀ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਹੋ?
ਹਾਂਜੀ।
ਕਿਵੇਂ ਲੱਗਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਸਕੂਨਦਾਇਕ ਲੱਗਦਾ, ਵਧੀਆ ਲੱਗਦਾ, ਸ਼ਾਂਤਮਈ ਲੱਗਦਾ ਹੈ।
ਅੱਛਾ, ਅੰਮ੍ਰਿਤ ਵੀ ਛਕਿਆ ਤੁਸੀਂ?
ਹਾਂਜੀ।
ਹਾਂਜੀ, ਤੇ ਤੁਹਾਨੂੰ ਕੋਈ ਸ਼ਬਦ ਆਉਂਦਾ?
ਹਾਂਜੀ।
ਦੋ ਲਾਈਨਾਂ ਸੁਣਾ ਦਿਓ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਵਾਹ ਜੀ। ਸੋ ਤੁਹਾਨੂੰ ਜਪਜੀ ਸਾਹਿਬ ਦਾ ਪਾਠ ਵੀ ਆਉਂਦਾ?
ਹਾਂਜੀ।
ਰਹਿਰਾਸ ਵੀ ਕਰਦੇ ਹੁੰਦੇ ਆ?
ਹਾਂਜੀ।
ਗੁਰਬਾਣੀ ਦੇ ਨਾਲ ਤੁਸੀਂ ਜੁੜੇ ਹੋਏ ਹੋ?
ਹਾਂਜੀ।
ਠੀਕ ਹੈ, ਸੋ ਇਦਾਂ ਹੀ ਜੁੜੇ ਰਹੋ ਪਰਮਾਤਮਾ ਦੇ ਨਾਲ, ਪਰਮਾਤਮਾ ਤੁਹਾਡੀ ਉਮਰ ਲੰਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਨੌਜਵਾਨਾਂ ਦੇ ਵੱਲੋਂ ਅੱਜ ਜੋ ਕੀਰਤਨ ਕਰਵਾਏ ਜਾ ਰਹੇ ਆ, ਅੱਜ ਭੋਗ ਵੀ ਪਾਏ ਗਏ ਨੇ। ਸੋ ਕੀ ਕਹਿਣਾ ਤੁਹਾਡਾ ਇਸ ਨੌਜਵਾਨਾਂ ਦੇ ਬਾਰੇ ਅਤੇ ਇਸ ਕੀਰਤਨ ਦਰਬਾਰ ਦੇ ਬਾਰੇ?
ਸਾਰੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ, ਨਾਨਕ ਲੇਵਾ ਮਲੇਵਾ, ਜਿੱਥੇ ਵੀ ਕੋਨੇ ਕੋਨੇ ਦੇ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ ਕਿ ਨੌਜਵਾਨ ਸਭਾ ਖਾਲਸੇ ਦੇ ਲਈ ਮਹਾਰਾਜ ਪੰਥ ਦੇ ਵਿੱਚ ਸੇਵਾ ਦੇ ਅੱਗੇ ਵਧ ਰਹੀ ਹੈ। ਬਹੁਤ ਵੱਡੇ ਵੱਡੇ ਉਪਰਾਲੇ, ਪਹਿਲਾਂ ਵੀ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਇਆ ਗਿਆ ਤੇ ਪਹਿਲਾਂ ਵੀ ਉਪਰਾਲੇ, ਜਿਹੜਾ ਵੀ ਉਪਰਾਲਾ ਹੁੰਦਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਨੌਜਵਾਨ ਨਸ਼ਿਆਂ ਤੋਂ, ਬੁਰਾਈਆਂ ਤੋਂ ਵੱਧ ਨਿਕਲ ਕੇ ਅੰਮ੍ਰਿਤ ਦੇ ਵਿੱਚ ਆਉਂਦੇ ਆ, ਅੰਮ੍ਰਿਤ ਸੇਵਾ ਕਰਦੇ ਆ, ਅੰਮ੍ਰਿਤ ਛਕਦੇ ਆ, ਆਪਣਾ ਜੀਵਨ ਸਫਲਾ ਕਰਦੇ ਆ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ, ਬਹੁਤ ਖੁਸ਼ੀ ਹੁੰਦੀ ਹੈ ਆਤਮਾ ਨੂੰ, ਕਿਉਂਕਿ ਇਹੀ ਝਾੜ ਨਿਕਲਣਾ ਚਾਹੀਦਾ। ਜੇ ਜਿੰਨੇ ਵੱਡੇ ਸਮਾਗਮ ਹੁੰਦੇ ਆ, ਸਾਡੇ ਨੌਜਵਾਨਾਂ ਦੇ ਵਿੱਚ ਜਾਗਰੂਕਤੀ ਆਉਂਦੀ ਹੈ, ਵੱਧ ਤੋਂ ਵੱਧ ਆਪਣੇ ਧਰਮ ਦੇ ਵੱਲ ਵੱਧਦੇ ਆ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਵਿੱਚ ਤੇ ਗੁਰਮਤਿ ਸਮਾਗਮ ਬਹੁਤ ਵੱਡੇ ਪੱਧਰ ਤੇ ਕਈ ਰੋਜ਼ ਤੋਂ ਚੱਲ ਰਹੇ ਆ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਆ ਤੇ ਅੱਜ ਕੀਰਤਨ ਦਰਬਾਰ ਉੱਚ ਕੋਟੀ ਦੇ ਰਾਗੀ ਢਾਡੀ ਜਥੇ ਪਾਉਂਟਾ ਸਾਹਿਬ ਤੋਂ ਤੇ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅਤੇ ਢਾਡੀ ਵਧੀਆ ਵਿਦਵਾਨ ਇੰਟਰਨੈਸ਼ਨਲ ਜਥੇ ਵਧੀਆ ਵੱਡੇ ਪੱਧਰ ਤੇ ਆ ਰਹੇ ਆ। ਨੌਜਵਾਨਾਂ ਨੇ ਬਹੁਤ ਕਈ ਦਿਨਾਂ ਤੋਂ ਬਹੁਤ ਮਿਹਨਤ ਤੇ ਮੁਸ਼ੱਕਤ ਦੇ ਨਾਲ ਇਹ ਪ੍ਰੋਗਰਾਮ ਕਰ ਰਹੇ ਆ ਅਤੇ ਵਧੀਆ ਵੱਡੇ ਪੱਧਰ ਤੇ ਲੰਗਰ ਚੱਲ ਰਹੇ ਆ, ਛਬੀਲਾਂ ਚੱਲ ਰਹੀਆਂ।
ਬਿਲਕੁਲ ਜੀ, ਬਿਲਕੁਲ।
ਇਲਾਕੇ ਦੀ ਸੰਗਤ ਬਹੁਤ ਬੜੇ ਪੱਧਰ, ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਧੰਨਤਾ ਦੇ ਯੋਗ ਆ ਨੌਜਵਾਨ। ਵਾਹਿਗੁਰੂ ਇਹਨਾਂ ਨੂੰ ਖੁਸ਼ੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਧ ਤੋਂ ਵੱਧ ਵਧੀਆ ਪ੍ਰੋਗਰਾਮ ਕਰਾਉਣ। ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਹਰਿਗੋਬਿੰਦਗੜ੍ਹ ਸਾਹਿਬ ਬਹੁਤ ਪੂਰਨ ਸਹਿਯੋਗ ਆ, ਸਹਿਯੋਗ। ਦਸ਼ਮੇਸ਼ ਕਲੱਬ ਹੈ, ਉਹ ਹਰੇਕ ਸਾਲ ਪ੍ਰੋਗਰਾਮ ਕਰਾਉਂਦੇ ਉੱਥੇ, ਉਹਨਾਂ ਦਾ ਪੂਰਾ ਸਹਿਯੋਗ ਹੈ ਤੇ ਇਲਾਕੇ ਦੀ ਸੰਗਤ ਦਾ, ਸਾਰੀਆਂ ਆਪਣੇ ਕੁਰਾਲੀ ਦੀਆਂ ਨਾਲ ਪਿੰਡਾਂ ਦੇ, ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਪੂਰਾ ਸਹਿਯੋਗ ਹੈ। ਨੌਜਵਾਨਾਂ ਦਾ ਇਸ ਤਰ੍ਹਾਂ ਹੀ ਵਾਹਿਗੁਰੂ ਕਿਰਪਾ ਕਰਨ, ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਸਿੰਘ ਸਜੋ, ਨਾਮ ਬਾਣੀ ਪੜ੍ਹੋ ਤੇ ਬੜੀ ਨਿਮਰਤਾ ਦੇ ਨਾਲ ਸੇਵਾ ਕਰ ਰਹੇ ਆ। ਸਾਡੇ ਕੁਰਾਲੀ ਦੀ ਸੰਗਤ ਬਹੁਤ ਪਿਆਰ ਵਾਲੀ ਹੈ, ਵਡਿਆਈ ਨਹੀਂ ਕਰਦੇ, ਬੜੀ ਨਿਮਰਤਾ ਦੇ ਨਾਲ ਜਿੱਥੇ ਜਿੱਥੇ ਵੱਡੇ ਵੱਡੇ ਸਮਾਗਮ ਹੁੰਦੇ ਆ, ਹਰ ਥਾਂ ਲੰਗਰ ਸੇਵਾ ਸਿਮਰਨ ਦੇ ਪ੍ਰਵਾਹ 'ਚ ਆਉਂਦੇ ਆ। ਤੇ ਬਹੁਤ ਗੁਰੂ ਅਰਜਨ ਦੇਵ ਸਾਹਿਬ ਦੀ ਮਹਿਮਾ ਨਹੀਂ ਕਹੀ ਜਾ ਸਕਦੀ। ਭੱਟਾਂ ਦੇ ਵੀ ਸਵਈਆਂ ਦੇ ਵਿੱਚ ਰਹਿ ਨਹੀਂ ਗਿਆ ਗੁਰੂ ਅਰਜਨ ਪ੍ਰਤੱਖ ਹਰ। ਜਿਹੜੇ ਵੀ ਔਲੀਏ ਪੀਰ ਪੈਗੰਬਰ ਗੁਰੂ, ਜਿਹੜੇ ਵੀ ਨਾਮ ਜਪਣ ਵਾਲੇ ਰੂਹਾਂ ਸੱਚਖੰਡ ਵਿੱਚ ਜਾਂਦੀਆਂ, ਗੁਰੂ ਅਰਜਨ ਸਾਹਿਬ ਦੇ ਦਰਸ਼ਨ ਹੁੰਦੇ ਆ। ਗੁਰੂ ਅਰਜਨ ਦੇਵ ਪ੍ਰਤੱਖ ਹਰ। ਗੁਰੂ ਸਾਹਿਬ ਦੀ ਇੱਕ ਨਿਮਰਤਾ ਹੈ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ। ਮਹਾਰਾਜ ਨੇ ਦਾਸ ਦਾਸ ਲਿਖਵਾਇਆ ਆਪਣੇ ਆਪ ਨੂੰ, ਪਰ ਭੱਟਾਂ ਤੇ ਰਹਿ ਨਹੀਂ ਗਿਆ। ਉਹਨਾਂ ਨੇ ਕਿਹਾ ਗੁਰੂ ਅਰਜਨ ਪ੍ਰਤੱਖ ਹਰ। ਜੇ ਰੱਬ ਨੂੰ ਮਿਲਣਾ, ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਕਹਿ ਦਿੰਦੇ ਆ, ਤਿਸ ਜਮ ਨੇੜ ਨਾ ਆਵੇ। ਉਹਨਾਂ ਦੇ ਹੁਣ ਜਮਾਂ ਦਾ ਧਰਮਰਾਜ ਉਹਨਾਂ ਦੀ ਸੇਵਾ ਕਰ ਤੇ ਵਾਹਿਗੁਰੂ ਕਿਰਪਾ ਕਰਨ। ਬਹੁਤ ਵੱਡੇ ਭਾਗ ਹੈ ਤੇ ਸ਼ੁਕਰਾਨਾ ਕਰਦੇ ਆ ਸਾਰਿਆਂ ਦਾ, ਸੰਗਤਾਂ ਦਾ। ਇਹਨਾਂ ਦੇ ਕਰਨ ਦੇ ਅਸੀਂ ਕਾਬਲ ਨਹੀਂ ਤੇ ਸੰਗਤ ਨੌਜਵਾਨ ਮਹਾਰਾਜ ਗੁਰੂ ਸਾਹਿਬ ਸਿਰ ਤੇ ਹੱਥ ਰੱਖ ਕੇ ਸੇਵਾ ਕਰਵਾ ਰਹੇ।